ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹਣਾ ਲਿਓ ਮੇਰੇ ਭਰਾ ਨੂੰ ਘਰ ਆਓ ਪੀ ਸੀ ਇਹ ਬਸ ਪ੍ਰੈਸ ਕਾਨਫਰੈਂਸ ਮੈਨੂੰ ਵੀ ਬਰਾਬਰ ਬਿਠਾ ਲਓ ਇੱਕ ਪਾਸੇ ਦੁੱਧ ਦੁੱਧ ਪਾਣੀ ਦਾ ਪਾਣੀ ਨਾ ਹੋ ਜੇ ਫਿਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾਤ ਮੈਂ ਪੈਸੇ ਦਾ ਜ਼ਮੀਨ ਜਿਦਾਪਾਂ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਆਂ ਸੇਵਾ ਕਰਨਾ ਮੇਰਾ ਸ਼ੌਕ ਹੈ ਤੇ ਇਹ ਸੇਵਾ ਤਾਂ ਤੁਸੀਂ ਚਿਰਦੇ ਹੋ ਨਾ ਮੈਂ ਆਪਣੇ ਭਰਾ ਦਾ ਦੁਆਨੀ ਖਾਦੀ ਆਂ ਤੇ ਨਾ ਦੋਸਤ ਖਾਣੀਆ ਪਰ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਿਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਂ ਬੋਣ ਦੀ ਗੱਲ ਕਿਉਂ ਕਰ ਸਕਦਾ ਮੈਂ ਫਿਰ ਕਹਿੰਦਾ ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ ਮੇਰੇ ਭਤੀਜੇ ਨੇ ਮੇਰਾ ਭਤੀਜੇ ਹੀ ਰਹਿਣਾ ਮੇਰਾ ਪੁੱਤ ਹੋਵੇ ਭਤੀਜਾ ਹੋਵੇ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਬੱਤੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਵਾਬ ਬੱਤੇ ਸਿਆਣੇ ਮaaf ਕਰਦੇ ਆ ਬੈਸ ਕੋਲੇ ਉਹ ਖਿਰਦਾ ਹੈਗਾ ਜਿਗਰਾ ਹੈਗਾ ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ ਹੁੰਦੇ ਆਇਆ ਤੇ ਹੁੰਦੇ ਰਹਿਣੇ ਜਦੋਂ ਦੀ ਯੂਨੀਵਰਸ ਕਾਇਨਾਤ ਹੋਂਦ ਤੇ ਆਈ ਕੀ ਹੋਗਾ ਜੇ ਬੈਂਸ ਲੱਗ ਹੋਇਆ ਉਹ ਬੈਂਸ ਬੇਈਮਾਨ ਨਹੀਂ ਹੈਗਾ ਬੈਂਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚਾਹਦਾ ਤੇ ਕੁੱਪਾਂ ਦੇ ਕੋਪਰ ਪਈਏ ਦੇ ਭਰ ਸਕਦਾ ਸੀ ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਝੱਲਿਆ ਤਸ਼ੱਦਦ ਝੱਲਿਆ 13 ਜਿਲ੍ਹੇ ਕੱਟੀਆਂ ਬੈਂਸ ਨੇ ਬਦੌਲਤ ਇਹ ਬੇਈਮਾਨਾ ਤੰਤਰ ਦੇ ਰਾਹ ਦੇ ਵਿੱਚ ਰੋੜੇ ਅਟਕਾਉਂਦਾ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਲੀਮਤਾ ਦੇ ਨਾਲ ਸਮਾਪਤ ਹੁੰਦਾ ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ ਕਹਿੰਦੇ ਨੇ ਬਈ ਵਪਾਰੀ ਦੀ ਜ਼ੁਬਾਨ ਦੇ ਵਿੱਚ ਉਹ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਆਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਤੇ ਜਦੋਂ ਲਿਖਤ ਹੋ ਜਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ 1996 ਦੇ ਵਿੱਚ ਬੈਂਸ ਲੁਆਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਸ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਬੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ ਕੋ ਕੰਪਨੀ ਮੈਨੂੰ ਉਹ ਹੀ ਮੈਂ ਕੋਈ ਧੱਕੇ ਨਾਲ ਕਿਸੇ ਕੋਲੋਂ ਨਹੀਂ ਲਈ ਐਮੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸੈਟਲਮੈਂਟ ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ ਨੌ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ ਬਾਹ ਟੁੱਤੀ ਹੋਵੇ ਤੇ ਆਪਣੇ ਘਰ ਨੂੰ ਹੀ ਆਉਂਦੀ ਆ ਕਿਸੇ ਦੂਜੇ ਦੇ ਘਰ ਤੇ ਬੰਗਣਾ ਪਾ ਕੇ ਟੁੱਟੀ ਹੋਈ ਬਾਹ ਨਹੀਂ ਕਦੇ ਸਿੱਧੀ ਹੁੰਦੀ ਉਸ ਤੋਂ ਬਾਅਦ ਦੇ ਵਿੱਚ ਮੇਰੇ ਉਸ ਸਤਕਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਬਾਅਦ ਉਹਨੂੰ ਇਸ ਵੰਡ ਦੇ ਵਿੱਚੋਂ ਇਸ ਗੱਲ ਦੀ ਖਫਸ਼ਾ ਲੱਗਣ ਲੱਗ ਗਿਆ ਵੀ ਯਾਰ ਇਹ ਗਲਤ ਹੋ ਕੋਰਟ ਕੌਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਗਏ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਣ ਹੁੰਦੀ ਤੇ ਕੋਰਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਬੁਲਕਨ ਚੋਣਾਂ ਵਾਸਤੇ ਅਦਾਲਤ ਤਹਾਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ ਨਹੀਂ ਹੋਇਆ ਪੁਲਿਸ ਦੇ ਕੋਲੇ ਗਿਆ ਨਹੀਂ ਹੋਇਆ ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਪਿੰਕ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਭਿੰਨਕ ਲੱਗਣ ਦਿੱਤੀ ਵੀ ਮੇਰੇ ਕੰਸਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਦਿੱਤੀ ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਭੰਨੀ ਗਈ ਪੂਰੀ ਤਰ੍ਹਾਂ ਮੇਰੇ ਪੀਏ ਨਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਮੈਂ ਕੱਲ ਵੀ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤਾਂ ਮੈਂ ਮਿੱਟੀ ਪਾਈ ਫੋਨ ਕੀਤਾ ਤੁਸੀਂ ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਬਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿੰਕ ਨਾ ਪੈਣ ਨਾ ਗੱਡੀ ਲਪੋ ਕੇ ਰੱਖਮਾ ਪੁਲਿਸ ਨੂੰ ਨਾ ਦੱਸਾਂ ਮੇਰੀ ਮਨਸ਼ਾ ਦੇ ਵਿੱਚ ਖੋਟ ਤੇ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ মিডিਆ ਆ ਗਿਆ মিডিਏ ਤੋਂ ਬਾਅਦ ਪੁਲਿਸ ਆ ਗਈ ਤੇ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਿਕ ਸੀਗੀ ਜੇ ਤੁਸੀਂ ਲੋਕ ਨਾ ਆਉਂਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹੋਣਾ ਮੈਂ ਦੱਬ ਘੁੱਟ ਕੇ ਸਾਰ ਲੈਣਾ ਸੀਗਾ ਉਹ ਲੋਕ ਜਿਹੜੇ ਅੱਗ ਲਾਈ ਡੱਬੂ ਕੰਧ ਤੇ ਰੋਲ ਅਦਾ ਕਰਦੇ ਆ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਸੀ ਪੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ ਅੱਜ ਬਹਿਸ ਬੋਲ ਰਿਹਾ ਕਰੋ ਪ੍ਰੈਸ ਕਾਨਫਰੰਸ ਅੱਜ ਬਹਿਸ ਕਹਿ ਰਿਹਾ ਤਰਾ ਮੇਰੇ ਭਰਾ ਤੋਂ ਪ੍ਰੈਸ ਕਾਨਫਰੰਸ ਅੱਜ ਸਚਾਈ ਮੈਂ ਦੱਸਦਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਾਂ ਉਹ ਵੀ ਤੈਨੂੰ ਜਿਹੜੀ ਤੈਨੂੰ ਵੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਜਿਹਨੂੰ ਤੂੰ ਕੋਰਟ 'ਚ ਚੈਲੰਜ ਕੀਤਾ ਲੈ ਆ ਉਹ ਵੰਡ ਵਾਲਾ ਕਾਗਜ਼ ਪਾੜ ਦਿੰਨੇ ਆ ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਤੇ ਪਸਟੋਡੀਅਨ ਸਿਮਰਜੀਤ ਬਹਿਸ ਕਿਉਂਕਿ ਤੂੰ ਮੈਨੂੰ ਅਕਸਰ ਕਹਿੰਦਾ ਰਿਹਾ ਵੰਡ ਦੇ ਸਮੇਂ 'ਚ ਵੀ ਚਿੱਟਾ ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਚਿੱਟੇ ਕੁਰਤੇ ਪਜਾਮੇ ਦਾ ਕੈਲੀਬਰ ਇਸ ਕੁਰਤੇ ਪਜਾਮੇ ਦੀ ਤਾਕਤ ਤੇ ਮੈਂ ਇਹ ਆਪਣੇ ਭਰਾ ਨੂੰ ਕਹੀ ਗੱਲ ਵੀ ਦੋਨੋਂ ਪੁੱਤ ਕੰਮ ਕਰ ਲੈਣ ਤੇਰੀ ਦਸਰ ਅੰਦਾਜ਼ੀ ਨਾ ਹੋਵੇ ਜੇ ਮੈਂ ਬੇਈਮਾਨ ਹੁੰਦਾ ਮੇਰੇ ਮਨ ਦੇ ਵਿੱਚ ਕੋਈ ਖੋਟ ਪਾਪ ਹੁੰਦਾ ਤੇ ਮੈਂ ਉਹਦਾ ਬੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇਹ ਕਦੇ ਵੀ ਜਿਹੜਾ ਸੁਜੈਸ਼ਨ ਸੁਝਾਓ ਕਦੇ ਨਾ ਦਿੰਦਾ ਮੈਂ ਅੱਜ ਉਹਨਾਂ ਵਿਰੋਧੀ ਪਾਰਟੀਆਂ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਯਾ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ 'ਚ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹਣਾ ਲਿਆਓ ਮੇਰੇ ਭਰਾ ਨੂੰ ਘਰ ਆਓ ਪੀ ਸੀ ਤਾ ਬਸ ਪ੍ਰੈਸ ਕਾਨਫਰੰਸ ਮੈਨੂੰ ਵੀ ਬਰਾਬਰ ਬਿਠਾ ਲਓ ਇੱਕ ਪਾਸੇ ਤੁਸੀਂ ਦੁੱਧਾ ਦੁੱਧ ਪਾਣੀ ਦਾ ਪਾਣੀ ਨਾ ਹੋ ਜਵੇ ਫਿਰ ਮੈਨੂੰ 19ਵੀਂ ਜਗ੍ਹਾ ਬਿਠਾ ਕੇ ਸਜਾ ਦਿਓ ਤੁਸੀਂ ਜਦੋਂ ਆਉਂਦਿਆ ਕੋਈ ਨਾ ਕੋਈ 13ਵੀਂ ਗੱਲ 13ਵੀਂ ਗੱਲ ਸੋ ਮੈਂ ਅੱਜ ਫੇਰ ਸ਼ਲੀਨਤਾ ਨਾਲ ਕਹੂੰਗਾ ਇਸ ਦੁਨੀਆ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹਦੇ ਉਲਟ ਕਹਿੰਦਾ ਉਹ ਕਹਿੰਦਾ ਬੰਦਾ ਖਾਲੀ ਹੱਥ ਆਉਂਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਜਗਤ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾਂ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਆਂ ਸੇਵਾ ਕਰਨਾ ਮੇਰਾ ਸ਼ੌਕ ਹੈ ਤੇ ਇਹ ਸੇਵਾ ਤੋਂ ਤੁਸੀਂ ਚਿਰਦੇ ਹੋ ਇਹ ਸੇਵਾ ਨੂੰ ਤੁਸੀਂ ਆ ਚਾਰ ਸਾਲ ਦਾ ਅਰਸਾ ਹੋ ਗਿਆ ਲੋਕਾਂ ਨੇ ਦੇਖ ਲਿਆ ਵੀ ਭੈਸ ਨੇ 20 ਸਾਲਾਂ ਚ ਕੀ ਕੀਤਾ ਸੀ ਤੁਲਨਾ ਕਦੋਂ ਹੁੰਦੀ ਆ ਗੌਰਵ ਚਾਹਲ ਛੱਡ ਕੇ ਚਲੇ ਗਿਆ ਗੌਰਵ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ ਤੁਹਾਡਾ ਮਾਲਕ ਲੋਕ ਈਵਰਸ ਉਹਦੋਂ ਕੰਪੈਰੀਜ਼ਨ ਤੁਲਨਾ ਕਰਨਗੇ ਵੀ ਗੌਰਵ ਚੰਗਾ ਰਿਪੋਰਟਰ ਸੀਗਾ ਜਿਹੜਾ ਨਮਾਇਆ ਇਹ ਚੰਗਾ ਰਿਪੋਰਟਰ ਆ ਰਿਹਾ ਹੈ ਤੁਲਨਾ ਦਾ ਸਮਾ ਰਾਜਨੀਤਿਕ ਪੰਜਾਬ ਦੇ ਅੰਦਰ 4 ਸਾਲ ਮੈਂ ਲੋਕਾਂ ਲਈ ਲੜਿਆ ਦੋਸਤ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਮੈਂ ਲੋਕਾਂ ਵਾਸਤੇ ਜੇਲਾਂ ਕੱਟੀਆਂ ਨੇ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਤਕਾਰੀ ਕਹਿ ਦੇਣ ਮੈਨੂੰ ਇਹ ਟੈਸਟ ਚੋਰ ਕਹਿ ਦਣ ਮੈਨੂੰ ਫੀਲੀ ਚੋਰ ਕਹਿ ਦਣ ਮੈਂ ਕੋਈ ਪਰਵਾਹ ਨਹੀਂ ਮਾਰਦਾ ਇਹਨਾਂ ਦੀ ਨਾ ਮੈਂ ਆਪਣੇ ਭਰਾ ਦਾ ਦੁਆਨੀ ਖਾਦੀ ਐ ਤੇ ਨਾ ਦੋਸਤ ਖਾਣੀਆਂ ਪਰ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਿਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਂ ਦਿਉਣ ਦੀ ਗੱਲ ਕਿੱਥੋਂ ਕਰ ਸਕਦਾ ਮੈਂ ਆਪਣੇ ਆਪ ਨੂੰ ਨਿਆਂ ਦਿਵਾਉਣ ਦੇ ਵਿੱਚ ਸਫਲ ਹੋ ਜਾਣਾ ਫੇਲ ਹੋ ਜਾਣਾ ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਗੋਲੀ ਚੱਲੀ ਤੇ ਮੈਂ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਲੀੜਾ ਕਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਰ ਸੀਗਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਇਹਦਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਇਹਦਾ ਨੁਕਸਾਨ ਹੋ ਜਾਂਦਾ ਇਹ ਅੰਦਰ ਬੈਠਾ ਸੀ ਜਦ ਕਿ ਰੂਟੀਨ ਆ ਇਹ ਬਾਹਰ ਗਰੀਬੋ ਦੇ ਵਿੱਚ ਏ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਹਿਸਾਬ ਦਾ ਬਲੇਟ ਆਉਂਦਾ ਤੋ ਮੇਰੇ ਨਾਲ ਸਾਰਾ ਸਾਂਝਾ ਕਰ ਜਾਂਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰਾ ਨਾਂ ਸਾਂਝੇ ਕਰ ਦਿੰਦਾ ਮੈਂ ਇਹਨੂੰ ਪੁੱਛ ਰਿਹਾ ਹੈਰਾਨ ਹੋਇਆ ਵੀ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ ਕਹਿੰਦਾ ਬਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਡਿਫੈਂਡਰ ਜਿਹੜੀ ਆ ਉਹ ਬੰਦ ਦਿੱਤੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਕੀਤੇ ਹੋਣਗੇ ਸੱਤ ਦੇ ਖੋਲ ਪੁਲਿਸ ਨੂੰ ਮਿਲੇ ਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹੱਥ ਮਾਰ ਕੇ ਪੁੱਛੀ ਵੀ ਸ਼੍ਰੀਚੰਦ ਕੀ ਹੋ ਰਿਹਾ ਕੀ ਹੋਇਆ ਤਾਂ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਪਟਿਆ ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਹੇ ਤਾਂ ਮੈਂ 메인 ਡੋਰ ਮੇਰੇ ਫਾਰਮ ਹਾਊਸ ਦਾ ਖੁੱਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ ਮੈਂ ਕਿਥੋਂ ਜਵਾਬੀ ਫਾਇਰ ਮੈਂ ਤਾਂ ਅੰਦਰ ਆ ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਬੈਠਦਾ ਬਾਅਦ ਵਿੱਚ ਪਛਤਾਉਂਦਾ ਬੜਾ 10 ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਹਾਂ ਅਸੀਂ ড্রাইং রুম ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਕਿਉਂਕਿ ਬੇਟਾ ਬੌਜੀ ਚਲੇ ਗਏ ਜੋ ਚਲੇ ਆਇਆ ਕਹਿੰਦਾ ਹਾਂਜੀ ਉਹ ਚਲੇ ਗਏ ਲੇਕਿਨ ਉਨਕੀ ਗਾੜੀ ਗੇਟ 'ਤੇ ਹੀ ਖੜੀ ਹੈ ਗਾੜੀ ਨਹੀਂ ਉਹਨਾਂ ਨੇ ਇਧਰ ਉਧਰ ਕੀਤੀ ਉਹ ਚਲੇ ਗਏ ਜਦੋਂ ਉਹਨੇ ਮੈਨੂੰ ਇਨਸ਼ੋਰ ਕੀਤਾ ਵੀ ਉਹ ਚਲੇ ਗਏ ਮੈਂ ਉਦੋਂ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵਿਪਨ ਨਹੀਂ ਮੇਰੇ ਸਾਰੇ ਵਿਪਨ ਪੁਲਿਸ ਦੇ ਕੋਲੇ ਜਮ੍ਹਾਂ ਹੋਏ ਹੋਏ ਹਨ ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵਿਪਨ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਪੀਆਰ ਇਹ ਮਸਲਾ ਐਫ ਆਈ ਆਰ ਦਰਜ ਨਾ ਹੋਵੇ ਪੁੱਛ ਸਕਦੇ ਹੋ ਕਮਿਊਂਡਰ ਨੂੰ ਵੀ ਇਹ ਝੱਗਾ ਚਕੂਆ ਟੇਡਾ ਆਪਣਾ ਨੰਗਾ ਹੋਣਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਵੀ ਇਹ ਮੀਡੀਆ ਤੋਂ ਡਰਦਾ ਇਹ ਸੋਸ਼ਲ ਫਿਕਰ ਹੈ ਪੋਲਿਟਿਕਲ ਲਾਈਨ ਦੇ ਅੰਦਰ ਹੈ ਪੋਲਿਟਿਕਲ ਪਲੇਟਫਾਰਮ ਤੇ ਆ ਇਸ ਕਰਕੇ ਮੈਨੂੰ ਇਹ ਕਮਜ਼ੋਰੀ ਮੀਡੀਆ ਸਮਝਦੇ ਸੀ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦੇ ਸੀ ਪੀਸੀ ਕਰਾਉਣੀ ਹੈ ਚੈਲੰਜ ਕਰਨਾ ਉਹਨਾਂ ਨੂੰ ਆਓ ਤੁਹਾਨੂੰ ਦੇਖਾਂ ਮੈਂ ਬੈਠੋ মিডিਏ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫੇਰ ਕਹਿੰਦਾ ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ ਮੇਰਾ ਪੁੱਤ ਹੋਵੇ ਭਤੀਜਾ ਹੋਵੇ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਵਾਬ ਵੱਡੇ ਸਿਆਣੇ ਮਾਫ ਕਰਦੇ ਆ ਬੈਂਸ ਕੋਲੇ ਉਹ ਹਿਰਦਾ ਹੈਗਾ ਜਿਗਰਾ ਹੈਗਾ ਅੱਜ ਬੈਂਸ ਜਿਹੜਾ ਮਾਮਾ ਪੁਲਿਸ ਤੁਸੀਂ ਨਾ ਆਉਂਦੇ ਗੌਰਵ ਤੂੰ ਸਭ ਤੋਂ ਪਹਿਲਾਂ ਆਇਆ ਪਵਾੜੇ ਦੀ ਝਾੜੀ ਗੌਰਵ ਆ ਉਹ ਨਾ ਆਉਂਦਾ ਤੇ ਗਰੁੱਪ 'ਚ ਨਾ ਮੈਸੇਜ ਪਾਉਂਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਿਆ ਲੋਕਲ মিডিਆ ਤੋਂ ਇਲਾਵਾ ਸਟੇਟ মিডিਆ ਆ ਗਿਆ ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ ਫਿਰ ਦੋਸ ਗੱਡੀ ਡਿਫੈਂਡਰ ਅੰਦਰ ਖੜੀ ਆ ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ ਫਿਰ ਬਿਆਨات ਵੀ ਹੋਏ ਇੱਕ ਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈਏ ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ ਤਾਂ ਫਿਰ ਹੁਣ ਇਹ ਦੱਸੋ ਠੀਕ ਆ ਛੋਟੇ ਵੀਰ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨੂੰ ਫਿਰਦਾ ਸਾਡੇ ਟੱਬਰ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜਿਹੜੀ ਮੈਂ ਗੱਲ ਕਹੀ ਵੀ ਅੱਗ ਲਾਈ ਡੱਬੂ ਕੰਦ ਤੇ ਸੂਈ ਧਾਗਾ ਬਣਨਾ بڑا ਔਖਾ ਕੈਂਚੀ ਬਣਨਾ ਰਿਸ਼ਤੇਦਾਰਾਂ ਦਾ ਕੰਮ ਸ਼ਰੀਕੇ ਬਾਜਾਂ ਦਾ ਕੰਮ ਤਮਾਸ਼ਵੀਨ ਜਨਤਾ ਦਾ ਕੰਮ ਆ ਇਹ ਤਮਾਸ਼ਵੀਨ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰ ਇਹ 25 ਸਾਲ ਸਿਮਰ ਤੇ ਪੰਮਾ ਇਕੱਠੇ ਰਹੇ ਜੀ ਨਜ਼ਾਰੇ ਲਾਓ ਹੁਣ ਇਹਨਾਂ ਦੇ ਲੜਾਈ ਹੁੰਦੀ ਦੇਖੋ ਇਹਨਾਂ ਦੀ ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ ਮੇਰਾ ਅਜੇ ਪ੍ਰੀਤ ਵਰਗਾਈ ਹੈ ਉਹਨੇ ਗੋਲੀਆਂ ਚਲਾ ਲਈਆਂ ਮੈਂ ਪਹਿਲਾਂ ਅੰਕਿਆ ਵੀ ਬੱਚੇ ਗਲਤੀਆਂ ਕਰ ਲੈਂਦੇ ਵੱਡੇ ਮaaf ਕਰ ਦਿੰਦੇ ਬੈਂਸ ਕੋਲੇ ਉਹ ਜਿਗਰਾ ਵਾਗਰੂ ਨੇ ਦਿੱਤਾ ਮaaf ਕਰਨ ਵਾਲਾ ਤਾਂ ਹੁਣ ਐ ਕਿਸ ਤਰੀਕੇ ਦੇ ਨਾਲ ਕਿਉਂਕਿ ਦੁਕੀ ਹੁਣ ਨਤਰ ਜਿਹਾ ਇਹ ਮਾਮਲਾ ਕਰਕੇ ਹੋ ਗਿਆ ਹੈ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਦੇਦੋ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫਿਰ ਕੋਈ ਗੱਲ ਬੁੱਝੀ ਛਿਪੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਏ ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦੇ ਵੀ ਫੋਨ ਆਏ ਇਹ ਗੱਲ ਬੁੱਝੀ ਛਿਪੀ ਨਹੀਂ ਪਰਚੇ ਹੁੰਦੇ ਵੀ ਆ ਤੇ ਪਰਚੇ ਰੱਦ ਵੀ ਹੋ ਜਾਂਦੇ ਆ ਮੇਰਾ ਖਿਆਲ 7-8 ਜਗ੍ਹਾ ਤੇ ਗੋਲੀਆਂ ਲੱਗੀਆਂ ਹੋਈਆਂ ਨੇ ਟਾਇਰ ਟੂਰ ਦਾ ਹਜੇ ਮੈਂ ਬਾਹਲੇ ਦੇਖੇ ਨਹੀਂਗੇ ਪਰ ਗੋਲੀਆਂ ਲੱਗੀਆਂ ਨੇ ਮੈਸਰ ਲੱਗਦਾ ਹੁਣ ਤੁਸੀਂ ਕਹਿੰਦੇ ਕਿ ਮਾਮਲਾ ਦਰਜ ਹੋ ਗਿਆ ਫਿਰ ਵੀ ਪਰਿਵਾਰਕ ਮਸਲਾ ਬੈਠ ਕੇ ਸੁਲਝਾਂਦਾ ਯਤਨ ਤੂੰ ਤੁਸੀਂ ਸੁਲਝਾ ਦੇ ਵਿੱਚ ਬੈਠ ਤੁਸੀਂ ਸਾਰੇ ਜਾਣੇ ਇੰਟਰਵੈਨ ਕਰੋ ਭਰਾ ਤੁਸੀਂ ਮੇਰੇ ਜਦੋਂ ਕਿਸੇ ਟੱਪਰ ਦੇ ਵਿੱਚ ਭਾਂਜਾਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਵਰਗੇ ਸਿਰ ਦੋਸਤ ਨਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੈਂ ਫੇਰ ਕਹੂੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲਾ ਕੇ ਚੱਲੇ ਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਬਸਦੇ ਆ ਬੈਂਸ ਦਾ ਨਾਮ ਲੈਨੇਓ ਤੇ ਲੋਕਾਂ ਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ 'ਚ ਬੈਠਾ ਮੈਂ ਉਹ ਆ ਮੈਨੂੰ ਪੈਸੇ ਤੇ ਜ਼ਮੀਨ ਦੀ ਜ਼ਿਆਦਾਤ ਨਾਲ ਮੋਹ ਨਹੀਂ ਹੈਗਾ ਕਰਿਓ ਜਦੋਂ ਤੁਸੀਂ ਸਾਰੇ ਵੀ